ਜੀ ਆਇਆਂ ਨੂੰ, ਸਤਿ
ਸ੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਆਪਣੀ ਚੜ੍ਹਦੀ ਤੇ ਲੋ ਜੀ, ਹਾਜ਼ਰ ਆ ਜੀ ਨਵੀਂ ਵੀਡੀਓ ਦੇ ਨਾਲ।
ਕਲਾ 'ਚ ਰੱਖੇ।
ਵੀਡੀਓ ਅੰਮ੍ਰਿਤਪਾਲ ਸਿੰਘ ਤੇ ਮਜੀਠੀਏ ਤੋਂ ਰਿਲੇਟਡ ਆ। ਜਿਸ ਤਰ੍ਹਾਂ ਕਿ ਮਜੀਠੀਆ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਜੋ ਗੱਲਾਂ ਕਰ ਰਿਹਾ ਹੈ, ਉਹ ਸਭ ਨੂੰ ਪਤਾ ਹੈ। ਤੇ ਆਓ ਸਭ ਤੋਂ ਪਹਿਲੇ ਤੇ ਅਸੀਂ ਵੀਡੀਓ ਵੇਖ ਕੇ ਜਾਣਕਾਰੀ ਹਾਸਲ ਕਰ ਲੈਂਦੇ ਆ ਤੇ ਫਿਰ ਇਸ ਤੇ ਆਪਣੇ ਵਿਚਾਰ ਸਾਂਝੇ ਕਰਦੇ ਆ। ਰਹਿਣਾ ਤੁਸੀਂ ਸਾਡੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ ਹੈ। ਉਮੀਦ ਕਰਦੇ ਆ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਹੋਏਗੀ। ਤੇ ਆਜੋ ਫਿਰ, let's get started.
ਹਾਂਜੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਅਕਸਰ ਤੁਸੀਂ ਵੇਖਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਔਰ ਉਹਦੇ ਭਰਾ ਦੇ ਉੱਤੇ ਬਹੁਤ ਵੱਡੀ ਯਾਨੀ ਇੱਕ ਗੱਲ ਕਹਿ ਗਏ ਨੇ, ਕਹਿੰਦੇ ਇਹ ਚਿੱਟਾ ਲਾਉਂਦੇ ਨੇ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਹੈਰਾਨ ਕਰਨ ਵਾਲੀ ਵੀਡੀਓ, ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਚਿੱਟਾ ਕਿਵੇਂ ਲਾ ਰਹੇ ਨੇ ਔਰ ਕਿਵੇਂ ਝੂਲ ਰਹੇ ਨੇ ਗੱਡੀ ਦੇ ਕੋਲ ਖੜ ਕੇ। ਪੂਰੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ। ਜਿਹੜਾ ਬੰਦਾ ਯਾਨੀ ਇਹ ਦਾਅਵਾ ਕਰ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਦਾ ਪੂਰਾ ਪਰਿਵਾਰ, ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਜਿਹੜਾ ਹਰਪ੍ਰੀਤ ਸਿੰਘ ਹੈ, ਉਹਨਾਂ ਨੇ ਦਾਅਵਾ ਕੀਤਾ, ਕਹਿੰਦਾ ਇਹ ਚਿੱਟਾ ਲਾਉਂਦਾ ਹੈ। ਪਰ ਅਸੀਂ ਇੱਕ ਹੋਰ ਵੀਡੀਓ ਕੱਢ ਕੇ ਲਿਆਏ ਹਾਂ ਵੀ ਜਿਹਦੇ ਵਿੱਚ ਬਾਦਲ ਦਾ ਯਾਨੀ ਸਾਲਾ ਸੁਖਬੀਰ ਸਿੰਘ ਦਾ, ਬਿਕਰਮ ਸਿੰਘ ਮਜੀਠੀਆ ਜਿਹਨੂੰ ਕਹਿੰਦੇ ਆ, ਉਸੇ ਬੰਦੇ ਦਾ ਵੀਡੀਓ ਅੱਜ ਤੁਹਾਨੂੰ ਚਿੱਟਾ ਲਾਉਂਦੇ ਦਾ ਵਿਖਾਵਾਂਗੇ। ਤਾਂ ਪਹਿਲਾਂ ਤੁਹਾਨੂੰ ਮੈਂ ਇਹਦੀ ਇੱਕ ਵੀਡੀਓ ਸੁਣਾਉਂਗਾ ਜਿਹਦੇ ਵਿੱਚ ਇਹ ਝੂਠਾ ਦਾਅਵਾ ਕਰ ਰਿਹਾ ਹੈ। ਅੱਜ ਇਹਦਾ ਝੂਠ ਦਿਖਾਵਾਂਗੇ ਤੁਹਾਨੂੰ ਕਿ ਜਿਹੜਾ ਭਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਹਰਪ੍ਰੀਤ ਸਿੰਘ, ਉਹ ਚਿੱਟਾ ਲਾ ਰਿਹਾ ਹੈ। ਬਹੁਤ ਵੱਡਾ ਦਾਅਵਾ ਕੀਤਾ ਇਹਨੇ ਸੋਸ਼ਲ ਮੀਡੀਆ ਦੇ ਉੱਤੇ। ਔਰ ਜਦੋਂ ਇਹਨਾਂ ਨੂੰ ਕੋਈ ਨੰਗਾ ਕਰ ਦਿੰਦਾ ਹੈ, ਇਹਨਾਂ ਦੀ ਕੋਈ ਪੋਲ ਖੁੱਲ ਜਾਂਦੀ ਹੈ, ਤਾਂ ਫੇਰ ਇਹ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿੰਦੇ, ਜਿਵੇਂ ਇਹਨਾਂ ਦਾ ਵੱਡਾ ਬਾਦਲ ਹੋਵੇ, ਚਾਹੇ ਹੋਵੇ ਸੁਖਬੀਰ ਸਿੰਘ ਬਾਦਲ। ਯਾਨੀ ਇਹਨਾਂ ਦਾ ਲਾਣਾ ਜਿਹੜਾ ਪੂਰਾ ਦੋਸ਼ੀ ਰਿਹਾ ਪੰਜਾਬ ਦਾ। ਇਹ ਗੱਲ ਪੂਰਾ ਪੰਜਾਬ ਜਾਣਦਾ, ਪੂਰਾ ਵਰਲਡ ਜਾਣਦਾ। ਬਹੁਤ ਪੁਰਾਣਾ ਨੇਤਾ ਸੀ ਵੱਡਾ ਬਾਦਲ, ਪਰ ਜੜ੍ਹਾਂ 'ਚ ਤੇਲ ਉਸੇ ਨੇ ਪਾਇਆ ਪੰਜਾਬ ਦੇ, ਜਿਹੜਾ ਪੰਜਾਬ ਅੱਜ ਵੀ ਉਸੇ ਅੱਗ ਦੇ ਨਾਲ ਸੁਲਗ ਰਿਹਾ। ਤਾਂ ਹੁਣ ਪਹਿਲਾਂ ਇਹਦੀ ਵੀਡੀਓ ਸੁਣ ਲਓ ਕਿ ਕਹਿ ਕੀ ਰਿਹਾ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਕਿਵੇਂ ਚਿੱਟਾ ਲਾ ਕੇ ਝੂਲ ਰਿਹਾ ਤੇ ਕਿਵੇਂ ਚਿੱਟਾ ਲਾਉਂਦਾ, ਪ੍ਰਤੱਖ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ, ਸੁਣੋ।
ਕਿ ਅੱਜ ਨਾ ਮੈਂ ਇੱਕ ਵੀਡੀਓ ਤੁਹਾਨੂੰ ਵਿਖਾਊਂਗਾ, ਉਸ ਤੋਂ ਬਾਅਦ ਕਈ ਚੀਜ਼ਾਂ ਨਿਕਲ ਕੇ ਆਉਣਗੀਆਂ। ਅਫਸੋਸ ਨਾਲ ਕਹਿਣਾ ਪੈਂਦਾ ਕਿ ਜੋ ਗੱਲ ਮੈਂ ਬਾਰ-ਬਾਰ ਕਹਿੰਦਾ ਸੀ, ਉਹ ਗੱਲਾਂ ਸੱਚੀਆਂ ਹੋ ਰਹੀਆਂ ਨੇ ਕਿ ਜਿਹੜਾ ਇਹ ਅੰਮ੍ਰਿਤਪਾਲ ਹੈ, ਇਹ ਢੋਂਗੀ ਹੈ, ਇਹ ਡੁਪਲੀਕੇਟ ਹੈ, ਇਹ ਨਕਲੀ ਹੈ। ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ। ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਹੈ, ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਜਦੋਂ 2019 ਦੀ ਇਲੈਕਸ਼ਨ ਹੋਈ ਆ, ਉਸ ਇਲੈਕਸ਼ਨ 'ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ, ਉਹਨਾਂ ਦੀ ਮਦਦ ਨਾ ਕਰਨੀ, ਕਾਂਗਰਸ ਦੀ ਮਦਦ ਕਰਨੀ। ਔਰ ਅੱਜ ਇਹ ਬਾਰ-ਬਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਕਿ ਇੱਕ ਅੰਮ੍ਰਿਤਧਾਰੀ ਸਿੰਘ ਨੇ, ਸਰਦਾਰ ਤਰਸੇਮ ਸਿੰਘ ਜੀ ਹੋਰੀ, ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅੰਮ੍ਰਿਤਧਾਰੀ ਵੀ ਨੇ, ਮਗਰ ਅੰਮ੍ਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ। ਗੱਪਾਂ ਮਾਰਨ ਦਾ, ਝੂਠ ਬੋਲਣ ਦਾ, ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ। ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸਭ ਦੀ ਹੈ।
ਬਿਕਰਮ ਸਿੰਘ ਮਜੀਠੀਏ ਦਾ ਪਹਿਲਾ ਸਵਾਲ ਆ ਜਿਹੜਾ, ਕਹਿੰਦਾ ਜਿਹੜਾ ਗੁਰੂ ਦਾ ਸਿੱਖ ਹੈ ਉਹਨਾਂ ਨੂੰ ਝੂਠ ਬੋਲਣ ਦਾ, ਯਾਨੀ ਸਿੱਧਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਉੱਤੇ ਨਿਸ਼ਾਨਾ ਸਾਧਿਆ। ਕਹਿੰਦਾ ਉਹਨਾਂ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਹੈਗਾ। ਔਰ ਹੁਣ ਮੈਂ ਸਵਾਲ ਇੱਕੋ ਹੀ ਕਰਦਾ ਜਿਹਦੇ ਵਿੱਚ ਪੂਰਾ ਨਿਪਟਾਰਾ ਹੋਣਾ, ਔਰ ਉਹ ਵੀਡੀਓ ਵੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਵੀ ਜਿਹਦੇ ਵਿੱਚ ਚਿੱਟਾ ਵੀ ਲਾ ਰਹੇ ਨੇ ਬਿਕਰਮ ਸਿੰਘ ਮਜੀਠੀਆ। ਤਾਂ ਹੁਣ ਸਵਾਲ ਇਹ ਹੈ ਮੇਰਾ ਕਿ ਜਿਹੜਾ ਬਾਦਲ ਕਾ ਪੂਰਾ ਲਾਣਾ ਰਿਹਾ, ਤੁਸੀਂ ਸਾਰੇ ਪੰਜਾਬੀ ਕਮੈਂਟ ਬਾਕਸ ਖੁੱਲੇ ਆ, ਜੋ ਮਰਜ਼ੀ ਲਿਖੋ, ਮੈਂ ਤੁਹਾਡੇ ਜਵਾਬ ਵੀ ਦੇਵਾਂਗਾ। ਤਾਂ ਸਵਾਲ ਐਡਾ ਹੈ ਵੀ, ਸਵਾਲ ਇਹ ਹੈ ਵੀ ਜਿੰਨਾ ਵੀ ਬਾਦਲ ਕਾ ਲਾਣਾ ਇਹਦੇ ਤੋਂ ਲੈ ਕੇ ਤੇ ਵੱਡੇ ਬਾਦਲ ਤੱਕ ਜਿਹੜਾ ਇਹਨਾਂ ਦਾ ਮਰ ਗਿਆ ਬਾਦਲ, ਤਾਂ ਹੁਣ ਤੁਸੀਂ ਇਹ ਦੇਖੋ ਵੀ ਝੂਠ ਬੋਲ ਬੋਲ ਕੇ ਪਤਾ ਨਹੀਂ ਕਿੰਨੇ ਕੁ ਲੋਕ ਮਾਰ ਖਪਾ ਕੇ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ 25 ਸਾਲ ਤੱਕ ਰਾਜ ਕੀਤਾ। 5 ਵਾਰ ਇਹਨਾਂ ਦਾ ਵੱਡਾ ਬਾਦਲ ਮੁੱਖ ਮੰਤਰੀ ਰਿਹਾ ਔਰ ਉਸ ਤੋਂ ਬਾਅਦ ਸੁਖਬੀਰ ਬਾਦਲ, ਫਿਰ ਇਹ ਮਜੀਠੀਆ ਜਿਹੜਾ ਬਹੁਤ ਵੱਡੇ ਵੱਡੇ ਦਾਅਵੇ ਕਰਦਾ ਹੈ। ਤੁਹਾਨੂੰ ਲੱਗਦਾ ਵੀ ਜਿਹੜੀ ਸਜ਼ਾ ਮਿਲੀ ਆ ਅਕਾਲ ਤਖਤ ਸਾਹਿਬ ਤੋਂ ਐਵੇਂ ਹੀ ਮਿਲ ਗਈ? ਉਹ ਵੱਡਾ ਬਾਦਲ ਭਾਂਡੇ ਐਵੇਂ ਹੀ ਮਾਂਜ ਗਿਆ, ਜੋੜੇ ਐਵੇਂ ਹੀ ਝਾੜ ਗਿਆ? ਸਵਾਲ ਇਹ ਹੈ ਵੀ ਜੇਕਰ ਉਹਨਾਂ ਤੇ ਆਰੋਪ ਲੱਗੇ ਸੀ, ਕੌਮ ਦੇ ਦੋਸ਼ੀ ਸੀ, ਬਹੁਤ ਵੱਡਾ, ਬਹੁਤ ਵੱਡਾ ਯਾਨੀ ਜ਼ੁਲਮ ਕਮਾਇਆ ਇਹਨਾਂ ਨੇ ਕੌਮ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਔਰ ਜਿਹੜੀ ਕੌਮ ਦੇ ਨਾਲ ਇਹਨਾਂ ਨੇ ਬਹੁਤ ਵੱਡੇ ਵੱਡੇ ਤਸ਼ੱਦਦ ਕੀਤੇ, ਉਹਨਾਂ ਲੋਕਾਂ ਦੇ ਸਾਹਮਣੇ ਸਾਫ਼ ਸੁਥਰੇ ਬਣਦੇ ਆ। ਤੁਹਾਨੂੰ ਲੱਗਦਾ ਲੋਕ ਕੀ ਕਹਿੰਦੇ ਆ ਬਿਕਰਮ ਮਜੀਠੀਏ ਨੂੰ? ਕਹਿੰਦੇ ਐਡਾ ਮੂੰਹ ਲੈ ਕੇ ਐ ਖੋਲ ਲੈਂਦਾ ਤੇ ਗੱਪ ਵੀ ਉੱਡੇ ਉੱਡੇ ਮਾਰਦਾ। ਯਾਨੀ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਬਾਦਲ ਕਾ ਲਾਣਾ ਉਹ ਬਦਨਾਮ ਹੀ ਰਿਹਾ। ਇਹਨਾਂ ਨੇ ਸਿਰਫ ਰਾਜਨੀਤੀ ਕਰਕੇ ਸਾਡੇ ਲੋਕਾਂ ਨੂੰ ਮਾਰਿਆ। ਇਹ ਕਾਂਗਰਸ ਨੂੰ, ਇਹ ਝਾੜੂ ਵਾਲਿਆਂ ਨੂੰ, ਇਹ ਬੀਜੇਪੀ ਨੂੰ, ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੁਝ ਵੀ ਕਹਿਣ ਦੇ ਲਾਇਕ ਤਾਂ ਨਹੀਂ ਹੈਗੇ, ਕਿਉਂਕਿ ਜਿਹੜੇ ਲੋਕਾਂ ਤੇ ਕੌਮ ਦੇ ਦੋਸ਼ ਲੱਗੇ ਹੋਣ ਉਹਨਾਂ ਦੀ ਜੁਰਤ ਕਿੱਥੋਂ ਪੈਂਦੀ ਹੈ?
ਇਹ ਸਾਡੇ ਲੋਕ ਆ ਜਿਹੜੇ ਥੋੜੇ ਬਹੁਤੇ ਇਹਨਾਂ ਦੇ ਨਾਲ ਸਿਰ ਹਿਲਾਉਣ ਵਾਲੇ, ਉਹ ਵੀ ਚਲੇ ਜਾਣਗੇ ਕਿਉਂਕਿ ਇਹਨਾਂ ਦਾ ਟਾਈਮ ਖਤਮ ਹੈ। ਜੇ ਕੋਈ ਪੰਜਾਬ ਦੇ ਵਿੱਚ ਨਵਾਂ ਕੋਈ ਜਨਰੇਸ਼ਨ ਸਾਡੀ ਉੱਭਰ ਕੇ ਸਾਹਮਣੇ ਆਉਂਦੀ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਲੋਕਾਂ ਦਾ ਨਸ਼ਾ ਛਡਾਉਣ ਨਿਕਲਿਆ, ਨਾਲ ਨੌ ਸਾਥੀ ਸੀ, ਪਰ ਉਹ ਲੋਕ ਇਹਨਾਂ ਨੂੰ ਚੁੱਭਦੇ ਆ। ਉਹ ਚਾਹੇ ਤਾਂ ਮੌਜੂਦਾ ਸਾਡੀ ਸਰਕਾਰ ਆ ਨਖਿੱਧੀ ਪੰਜਾਬ ਦੀ ਝਾੜੂ ਵਾਲਿਆਂ ਦੀ, ਤੇ ਚਾਹੇ ਫਿਰ ਮਜੀਠੀਆ, ਚਾਹੇ ਇਹਨਾਂ ਦਾ ਵੱਡਾ ਬਾਦਲ ਸੀ, ਚਾਹੇ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਹੈ। ਤਾਂ ਦੇਖੋ ਏਡੀਆਂ ਏਡੀਆਂ ਗੱਲਾਂ ਨੇ ਜਿਹੜੀਆਂ ਇਹ ਸਾਰਾ ਪੰਜਾਬ ਜਾਣਦਾ ਵੀ ਇਹਨਾਂ ਦਾ ਪੂਰਾ ਪਰਿਵਾਰ ਪੰਜਾਬ ਨੂੰ ਲੁੱਟ ਕੇ ਖਾ ਗਿਆ, ਪੰਜਾਬ ਦੇ ਨਾਲ, ਪੰਜਾਬ ਦੀ ਕੌਮ ਦੇ ਨਾਲ ਬਹੁਤ ਵੱਡੇ ਵੱਡੇ ਤਸ਼ੱਦਦ ਕੀਤੇ, ਬਹੁਤ ਵੱਡਾ ਘਾਣ ਕੀਤਾ ਕੌਮ ਦਾ। ਤਾਂ ਫੇਰ ਇਹ ਕਿਵੇਂ ਕਹਿਣ ਦੇ ਹੱਕਦਾਰ ਹੈ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਉਂਗਲੀ ਵੀ ਚੱਕ ਜਾਣ? ਜਿਹੜੇ ਬੰਦੇ ਆਪ ਐਡੇ ਐਡੇ ਨਸ਼ੇ ਕਰਦੇ ਨੇ, ਖੁਦ ਹਰਸਿਮਰਤ ਕੌਰ ਫੀਮ ਖਾਂਦੀ ਹੈ, ਇਹ ਸਾਰੇ ਹੀ ਖਾਂਦੇ ਨੇ, ਤਾਂ ਫੇਰ ਸਵਾਲ ਕਿਉਂ ਕਰਦੇ? ਲੋਕਾਂ ਦੇ ਸਵਾਲ ਹੈ, ਮੇਰੇ ਨਹੀਂ ਹੈਗੇ, ਇਹ ਲੋਕ ਕਹਿ ਰਹੇ ਨੇ। ਤਾਂ ਮੈਂ ਸਵਾਲ ਪੁੱਛਣਾ ਚਾਹੁੰਦਾ ਪੰਜਾਬ ਦੀ ਜਨਤਾ ਤੋਂ ਕਿ ਜਦੋਂ ਵੀ ਇਹ ਭਾਸ਼ਣ ਦਿੰਦੇ ਆ, ਡੱਕੇ ਹੁੰਦੇ ਆ ਨਸ਼ਿਆਂ ਦੇ, ਨਸ਼ੇ ਤੋਂ ਬਗੈਰ ਇਹਨਾਂ ਦਾ ਕੋਈ ਮੈਂਬਰ ਨਹੀਂ ਆਉਂਦਾ, ਕਿਉਂਕਿ ਬੋਲਣਾ ਬਹੁਤ ਔਖਾ ਹੈ ਤੇ ਸਵਾਲ ਕਰਨੇ ਬੜੇ ਸੌਖੇ ਲੱਗਦੇ ਆ। ਇਹ ਜਦੋਂ ਜਨਤਾ ਦੇ ਵਿੱਚ ਵਿਚਰਦੇ ਆ, ਉਦੋਂ ਨਸ਼ਾ ਕਰਕੇ ਜਾਂਦੇ ਆ, ਪੂਰੀ ਟ੍ਰੇਨਿੰਗ ਕਰਕੇ ਜਾਂਦੇ ਆ, ਕਿਵੇਂ ਬੋਲਣਾ ਪਹਿਲਾਂ ਹੀ ਟ੍ਰੇਨਿੰਗ ਕੀਤੀ ਹੁੰਦੀ ਹੈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪੰਜਾਬ ਹੈ, ਇਹ ਸਭ ਕੁਝ ਜਾਣਦਾ। ਜਿਹੜੀਆਂ ਤੁਹਾਡੀਆਂ ਕਾਲੀਆਂ ਕਰਤੂਤਾਂ ਪਹਿਲਾਂ ਤੋਂ 25 ਸਾਲ ਤੁਸੀਂ ਰਾਜ ਕੀਤਾ ਪੰਜਾਬ ਦੇ ਅੰਦਰ, ਤੇ ਉਹਨਾਂ 25 ਸਾਲਾਂ ਦੇ ਵਿੱਚ ਕੌਮ ਦੇ ਨਾਲ ਕੀ ਹੋਇਆ? ਤੇ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਅਕਾਲ ਤਖਤ ਸਾਹਿਬ ਦੇ ਵਿੱਚ ਅਟੈਕ ਕਰਵਾਉਣ ਵਾਲਾ ਪਹਿਲੇ ਨੰਬਰ ਤੇ ਬਾਦਲ ਦਾ ਨਾਮ ਆਉਂਦਾ, ਜਿਹੜਾ ਮਰ ਗਿਆ ਵੱਡਾ ਪ੍ਰਕਾਸ਼ ਬਾਦਲ ਜਿਹੜਾ ਮਰ ਗਿਆ ਇਹਨਾਂ ਦਾ, ਉਸ ਬੰਦੇ ਦਾ ਨਾਮ ਆਉਂਦਾ। ਐਸ ਕਰਕੇ ਲੋਕ ਉਹਨੂੰ ਕੋਸ ਰਹੇ ਆ, ਗਾਲਾਂ ਕੱਢਦੇ ਆ, ਕਹਿੰਦੇ ਉਹੀ ਤੇਲ ਪਾ ਕੇ ਗਿਆ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ। ਐਸ ਕਰਕੇ ਮਰੇ ਤੇ ਉਹਦੇ ਬਹੁਤ ਸਾਰੇ ਲੋਕ ਪੰਜਾਬ ਦੇ ਬੁੱਧੀਜੀਵੀ ਨਹੀਂ ਪਹੁੰਚੇ। ਨਹੀਂ ਮਰੇ ਤੇ ਅਗਲਾ ਕਹਿੰਦਾ ਯਾਰ ਮੇਰੇ ਨਾਲ ਕੀ ਵਖਰੇਵਾਂ ਹੈ। ਇਹ ਬਹੁਤ ਸਾਰੇ ਸਵਾਲ ਸੀ ਸਾਡੇ ਪੰਜਾਬ ਦੇ ਮੀਡੀਆ ਦੇ ਔਰ ਪੰਜਾਬ ਦੇ ਸਮਾਜ ਸੇਵੀਆਂ ਦੇ ਕਿ ਅਸੀਂ ਉਸ ਬੰਦੇ ਤੋਂ ਕੀ ਲੈਣਾ, ਜੇ ਮਰ ਵੀ ਗਿਆ ਸੀ ਉੱਤੇ ਤਾਂ ਵੀ ਨਹੀਂ ਜਾਂਦੇ, ਕਿਉਂਕਿ ਉਹ ਪੰਜਾਬ ਦਾ ਬਹੁਤ ਵੱਡੇ ਦੋਸ਼ੀ ਹੈ। ਤਾਂ ਠੀਕ ਹੈ ਪੰਜਾਬ ਵਾਲੇ, ਇਹ ਬਿਕਰਮ ਸਿੰਘ ਮਜੀਠੀਆ ਬਿਲਕੁਲ ਝੂਠਾ ਹੈ, ਇਹਨਾਂ ਦੀਆਂ ਗੱਲਾਂ ਤੇ ਯਕੀਨ ਕਰਨ ਦਾ ਕੋਈ ਮਤਲਬ ਨਹੀਂ ਬਣਦਾ। ਔਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ, ਉਹਦਾ ਵੱਧ ਤੋਂ ਵੱਧ ਸਾਥ ਦੇ ਕੇ ਪੰਜਾਬ ਪੱਖੀ ਤੇ ਪੰਜਾਬ ਪ੍ਰਤੀ ਗੱਲਾਂ ਕਰਨੀਆਂ ਚਾਹੀਦੀਆਂ ਨੇ। ਸੋ ਸਾਰਿਆਂ ਨੂੰ ਮੇਰਾ ਬਹੁਤ ਵੱਡੀ ਜਿਹੜੀ ਅਪੀਲ ਤੁਹਾਡੇ ਚਰਨਾਂ 'ਚ ਕਰਨ ਜਾ ਰਿਹਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਗਰੁੱਪਾਂ ਦੇ ਵਿੱਚ ਫੈਲਾ ਦੇਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਿਲਕੁਲ ਗਾਇਸ, ਮੈਨੂੰ ਆਹ ਦੱਸੋ ਕਿ ਅੰਮ੍ਰਿਤਪਾਲ ਸਿੰਘ ਅਗਰ ਝੂਠਾ ਹੈ, ਨਕਲੀ ਆ, ਤੇ ਸਾਬਤ ਹੋਇਆ ਹੈ? 2 ਸਾਲ ਉਹ ਬੰਦਾ ਜੇਲ੍ਹ 'ਚ ਬੈਠਾ ਰਿਹਾ ਹੈ, 2 ਸਾਲਾਂ ਦੇ ਵਿੱਚ ਵੀ ਇਹ ਸਾਬਤ ਨਹੀਂ ਕਰ ਸਕੇ।
ਬਿਲਕੁਲ, ਬਿਲਕੁਲ।
ਮੈਨੂੰ ਦੱਸੋ ਕਿਹਨੇ ਸਾਬਤ ਕੀਤਾ ਹੈ ਕਿ ਉਹ ਝੂਠਾ ਹੈ, ਉਹ ਨਕਲੀ ਹੈ, ਉਹਨੇ ਧੱਕੇ ਕੀਤੇ ਆ?
ਇਹ ਗੱਲਾਂ ਕੀਤੀਆਂ।
ਸਿਰਫ ਗੱਲਾਂ ਕੀਤੀਆਂ, ਠੀਕ ਹੈ ਨਾ? ਦੇਖੋ
ਕਿ ਅਗਰ ਕਿਸੇ ਦੀ ਬਰਾਬਰੀ ਨਾ ਹੋਵੇ
ਤੇ ਉਹਨੂੰ ਬਦਨਾਮੀ ਸ਼ੁਰੂ ਕਰ ਦਿੰਦੇ ਆ।
ਸ਼ੁਰੂ ਕਰ ਦਿਓ। ਇੱਥੇ ਉਹੀ ਕੀਤਾ ਗਿਆ।
ਉਹੀ ਕੀਤਾ ਗਿਆ।
ਜਿਹੜਾ ਬਾਦਲ ਪਰਿਵਾਰ ਆ, ਉਹਦੇ ਤੋਂ ਪੰਜਾਬ ਸਾਰਾ ਹੀ ਵਾਕਫ ਆ ਕਿ ਇਹਨਾਂ ਨੇ ਕੀ ਕੁਛ ਘੋਲਿਆ ਪੰਜਾਬ ਦੇ ਵਿੱਚ।
ਬਿਲਕੁਲ, ਬਿਲਕੁਲ। ਤੇ ਹੁਣ ਦੇਖੋ ਕਿ ਇੱਕ ਮਜੀਠੀਆ ਕਿਸ ਤਰ੍ਹਾਂ ਬੋਲ ਰਿਹਾ ਹੈ ਕਿ ਜੀ ਜੋ ਗੁਰੂ ਦਾ ਸੱਚਾ ਸਿੱਖ ਆ, ਉਸ ਗੁਰੂ ਦਾ ਸੱਚਾ ਸਿੱਖ ਹੈਗਾ ਤੇ ਉਹ ਸਬਰ ਕਰਕੇ ਜੇਲ੍ਹ 'ਚ ਬੈਠਾ ਹੋਇਆ ਹੈ। ਜੇ ਉਹ ਸੱਚਾ ਸਿੱਖ ਨਾ ਹੁੰਦਾ ਨਾ, ਤੇ ਉਹ ਜੋ ਮਰਜ਼ੀ ਤੁਹਾਡੇ ਨਾਲ ਕਰ ਲੈਂਦਾ। ਉਹ ਸਬਰ ਤਹੱਮਲ ਦੇ ਨਾਲ, ਹਿੰਮਤ ਦੇ ਨਾਲ ਬੈਠਾ ਹੋਇਆ ਹੈ। ਕਿਉਂ ਹਿੰਮਤ ਦੇ ਨਾਲ ਬੈਠਾ ਹੋਇਆ ਹੈ? ਇਸ ਲਈ ਬੈਠਾ ਹੋਇਆ ਹੈ ਕਿ ਤਾਕਿ ਜਿਹੜਾ ਟਾਈਮ, ਅਜ਼ਮਾਇਸ਼ਾਂ ਜਿਹੜੀਆਂ ਉਹ ਰੱਬ ਵੱਲੋਂ ਆਂਦੀ ਹੈ, ਸਬਰ ਕਰਨਾ ਸਾਡਾ ਫਰਜ਼ ਆ। ਉਹ ਸਬਰ ਕਰਕੇ ਬੈਠਾ ਕਿਉਂਕਿ ਉਹਨੂੰ ਪਤਾ ਹੈ ਕਿ ਹਮੇਸ਼ਾ ਆਖਰ ਐਂਡ ਜਿੱਤ ਜਿਹੜੀ ਆ ਉਹ ਹੱਕ ਸੱਚ ਦੀ ਹੁੰਦੀ ਆ ਤੇ ਜ਼ਰੂਰ ਹੋਏਗੀ। ਤੇ ਬਾਕੀ ਗੱਲ ਕੀਤੀ ਜਾਵੇ, ਦੇਖਿਆ ਜਾਵੇ ਤੇ ਤੁਸੀਂ ਦੇਖ ਲਓ। ਅੱਛਾ, ਮੈਂ ਇੱਕ ਚੀਜ਼ ਹੋਰ ਬਹੁਤ ਨੋਟ ਕਰ ਰਹੀ ਸੀ ਕਿ ਦੇਖ ਰਹੀ ਸੀ ਕਿ ਪੰਜਾਬ ਦੇ ਵਿੱਚ ਅਗਰ ਹੋਰ ਵੀ ਬਹੁਤ ਕੁਝ ਹੋ ਰਿਹਾ ਹੈ, ਠੀਕ ਹੈ ਨਾ, ਮਤਲਬ ਇੱਧਰ ਉੱਧਰ ਬਿਹਾਰੀ ਵੱਲ ਚਲੇ ਜਾਓ, ਯੂਪੀ ਚਲੇ ਜਾਓ, ਇੱਧਰ ਇੰਡੀਆ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ, ਠੀਕ ਹੈ ਨਾ, ਲੇਕਿਨ ਕਿਸੇ ਵੀ ਚੀਜ਼ ਦਾ, ਕਿਸੇ ਵੀ ਵੀਡੀਓ ਦਾ, ਕਿਸੇ ਵੀ ਮਤਲਬ ਗੱਲਬਾਤ ਦਾ ਇੰਨਾ ਇਸ਼ੂ ਕ੍ਰੀਏਟ ਨਹੀਂ ਕੀਤਾ ਜਾਂਦਾ। ਤੇ ਜਿਹੜੀ ਸਿੱਖਾਂ ਤੋਂ ਮੁਤੱਲਕ ਹੀ ਹੁੰਦੀ ਆ, ਸਿੱਖ ਕਮਿਊਨਿਟੀ ਤੋਂ ਮੁਤੱਲਕ ਹੁੰਦੀ ਆ, ਉਹਦਾ ਇਸ਼ੂ ਇੰਨਾ ਕਿਉਂ ਬਣਾਇਆ ਜਾਂਦਾ ਹੈ, ਉਹਨੂੰ ਕਿਉਂ ਇੰਨਾ ਕ੍ਰੀਏਟ ਕੀਤਾ ਜਾਂਦਾ ਹੈ? ਹਰ ਕੌਮ ਦੇ ਵਿੱਚ ਹਰ ਕੌਮ ਦੇ ਲੋਕ ਜਿਹੜੇ ਆ ਨਾ, ਉਹ ਪ੍ਰੋਟੈਸਟ ਕਰਦੇ ਨੇ ਆਪਣੇ ਹੱਕ ਦੇ ਲਈ।
ਬਿਲਕੁਲ ਕਰਦੇ ਨੇ।
ਉਹਨਾਂ ਨੂੰ ਪ੍ਰੋਟੈਸਟ ਕਰਨ ਦਿੱਤਾ ਜਾਂਦਾ ਹੈ, ਤੇ ਫਿਰ ਸਿੱਖ ਕੌਮ ਨੂੰ ਕਿਉਂ ਨਹੀਂ? ਆਖਰ ਕਿਉਂ ਸਿੱਖ ਕੌਮ ਦੇ ਲੋਕ ਜਿਹੜੇ ਆ, ਉਹ ਆਪਣੇ ਹੱਕ ਦੇ ਲਈ ਜਦੋਂ ਬੋਲਦੇ ਆ ਤੇ ਕਿਉਂ ਉਹਨਾਂ ਨੂੰ ਦਬਾ ਦਿੱਤਾ ਜਾਂਦਾ ਹੈ, ਕਿਉਂ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ
ਉਹਦੀ ਵਜ੍ਹਾ ਇਹ ਆ ਕਿ ਸਾਡੇ ਸਿੱਖ ਭਰਾਵਾਂ ਦੇ ਵਿੱਚ ਕੋਈ ਐਸੇ ਨਾਲ ਵੀ ਆਪਣੇ ਹੀ ਬੈਠੇ ਨੇ ਕਿ ਜਿਹੜੇ ਇਹਨਾਂ ਦੇ ਪੈਰਾਂ ਨੂੰ ਸ਼ਿਕੰਜੇ ਮਾਰ ਰਹੇ ਨੇ। ਬਿਲਕੁਲ। ਠੀਕ ਹੈ ਨਾ? ਉਹ ਤੁਸੀਂ ਐਗਜ਼ਾਮਪਲ ਦੇ ਲਓ ਕਿ ਜਿਹੜੇ ਆਪ ਜਿਨ੍ਹਾਂ ਨੇ ਡਰੱਗਸ, ਜਿਨ੍ਹਾਂ ਨੇ ਚਿੱਟਿਆਂ 'ਚ ਬੇਲਾਂ ਲਈਆਂ ਨੇ, ਉਹ ਇੱਕ ਗੁਰੂ ਦੇ ਸਿੰਘ ਉੱਤੇ ਇਲਜ਼ਾਮਬਾਜ਼ੀ ਕਰ ਰਹੇ ਨੇ ਉਸ ਚੀਜ਼ ਦੇ ਉੱਪਰ, ਦੇਖੋ ਨਾ।
ਲੇਕਿਨ ਸਾਫ਼ ਸਾਫ਼ ਜ਼ਾਹਰ ਹੁੰਦਾ ਹੈ ਮਜੀਠੀਆ ਇੱਕ ਝੂਠਾ ਬੰਦਾ ਹੈ। ਤੇ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਦੀ ਤੁਹਾਨੂੰ ਪੂਰੀ ਦੁਨੀਆ ਮਿਸਾਲ ਦੇਗੀ।
ਔਰ ਇਹਨੇ ਇਹ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੀ ਫੈਮਿਲੀ ਤੇ ਜਾਂ ਉਹਨਾਂ ਦੇ ਬਾਪੂ ਹੋਰਾਂ ਨੇ ਜਿਹੜਾ ਟਾਰਗੇਟ ਕੀਤਾ ਵਾ, ਇਹਨੇ ਆਪਣੇ ਆਪ ਨੂੰ ਹੋਰ ਮਜ਼ੀਦ ਗੰਦਾ ਕੀਤਾ ਵਾ, ਕਿਉਂਕਿ ਆਵਾਮ ਜਿਹੜੀ ਭਾਈ ਅੰਮ੍ਰਿਤਪਾਲ, ਪੰਜਾਬ ਦੀ ਆਵਾਮ ਆ ਨਾ, ਦੇਖੋ ਨਾ ਕਿ ਇਸ ਚੀਜ਼ ਦਾ ਜ਼ਰਾ ਉਹ ਫੀਲ ਨਹੀਂ ਕਰਨਗੇ। ਉਹ ਤੈਨੂੰ ਬਲਕਿ ਚਾਰ ਵੱਧ ਕਹਿ ਕੇ ਜਾਣਗੇ ਕਿ ਤੂੰ ਅੱਗੇ ਐਵੇਂ ਦਾ ਸੀ ਤੇ ਤੂੰ ਐਵੇਂ ਦਾ ਤੇ ਹੁਣ ਇਹ ਹੋ ਗਿਆ ਵਾ।
ਕਿਉਂਕਿ ਹਰ ਇਨਸਾਨ ਨੂੰ ਨਾ ਰੱਬ ਨੇ ਹੱਕ ਸੱਚ ਦੀ ਗੱਲ ਕਰਨ ਦਾ, ਅੱਛੇ ਬੁਰੇ ਦਾ ਦੱਸਿਆ ਹੋਇਆ ਹੈ ਕਿ ਕੀ ਚੰਗਾ ਹੈ ਤੇ ਕੀ ਮਾੜਾ ਹੈ।
ਇਹ ਬਾਦਲ ਪਰਿਵਾਰ ਤੋਂ ਆ ਤੇ ਬਾਦਲ ਮੈਨੂੰ ਅੱਜ ਪਤਾ ਕਿ 25 ਸਾਲ ਇਹਨਾਂ ਕੋਲ ਪੰਜਾਬ ਦੀ ਹਕੂਮਤ ਰਹੀ ਹੈ, ਠੀਕ ਹੈ ਨਾ? ਔਰ ਸਭ ਤੋਂ ਜ਼ਿਆਦਾ ਨੁਕਸਾਨ ਵੀ ਇਹਨਾਂ ਦੇ ਹੱਥੋਂ ਹੋਇਆ ਪੰਜਾਬ ਦਾ।
ਉਹੀ ਨਾ।
ਬਾਕੀ ਸਭ ਨੂੰ ਹੀ ਪਤਾ ਹੈ, ਆਵਾਮ ਜਾਣਦੀ ਆ ਪੰਜਾਬ ਦੀ, ਤਾਂ ਹੀ ਤੇ ਪੰਜਾਬ ਦੀ ਆਵਾਮ ਨੇ ਅੰਮ੍ਰਿਤਪਾਲ ਸਿੰਘ ਤੇ ਉਮੀਦਾਂ ਲਾਈਆਂ ਹੋਈਆਂ, ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰ ਰਹੇ, ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰ ਰਹੇ। ਜਿਸ ਤਰ੍ਹਾਂ ਦੇਵਾ ਸਿੱਧੂ ਨੇ ਐਂਡ ਤੇ ਕਿਹਾ ਕਿ ਮਜੀਠੀਆ ਇੱਕ ਝੂਠਾ ਬੰਦਾ ਵਾ ਤੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲੋ, ਹੱਕ ਸੱਚ ਦਾ ਸਾਥ ਦਿਓ, ਸਿਰ ਹੀ ਕਟਾਣੀ ਆ ਨਾ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਕਹਿੰਦਾ ਹੈ, ਜਾਨ ਤੇ ਇੱਕ ਦਿਨ ਜਾਣੀ ਆ, ਮਰਨਾ ਤੇ ਹੈਗਾ ਹੀ, ਤੇ ਕਿਉਂ ਨਾ ਅਸੀਂ ਗੁਰੂ ਦੇ ਲੜ ਲੱਗ ਕੇ ਸਿਰ ਕਟਾਵੇ, ਹੱਕ ਸੱਚ ਦੀ ਗੱਲ ਕਰਕੇ ਸਿਰ ਕਟਾਵੇ।
ਸਾਡੀ
ਕਿੰਨੀ ਵਧੀਆ ਗੱਲ, ਇਹ ਬਹੁਤ ਵੱਡੀ ਗੱਲ ਆ।
ਇਹਦਾ ਮਤਲਬ ਆ ਕਿ ਸਾਡੀ ਜ਼ਿੰਦਗੀ ਦਾ ਕੋਈ ਮੁੱਲ ਪੈ ਜਾਏਗਾ।
ਕੋਈ ਮੁੱਲ ਪੈ ਜਾਏਗਾ, ਚਲੋ।
ਵੇਸਟ ਨਹੀਂ ਹੋਏਗੀ।
ਬਿਲਕੁਲ। ਬਾਕੀ ਗਾਇਸ, ਤੁਸੀਂ ਕੀ ਕਹਿੰਦੇ ਹੋ ਅੱਜ ਦੀ ਵੀਡੀਓ ਤੋਂ ਰਿਲੇਟਡ, ਤੁਹਾਡਾ ਪੁਆਇੰਟ ਆਫ ਵਿਊ ਕੀ ਆ, ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ।